ਯੈਸ।
ਤੂੰ ਨਾ ਚਾਰਾਂ ਦੇਸ਼ਾਂ ਦੇ ਕੋਲੇ ਪੈਸਾ ਇੱਕ ਨਹੀਂ ਦਿੱਤਾ।
ਹਾਂ, ਅੱਜ ਲਿਸਟ ਬਣਾ ਦੂੰ ਸਾਰੀ ਤੇ ਕਾਰਡ ਅੱਜ ਛਪਾਉਣੇ ਦੇ ਦਾਂਗੇ। ਬੰਦਾ ਹੈਗਾ।
ਆ ਆ ਸਵਾਦ ਹੀ ਲਈ ਜਾਂਦਾ ਰਿਹਾ ਸਾਰੀ ਦਿਹਾੜੀ ਲੈ। ਹੁਣ ਫੋਨ ਲਾ ਕੇ ਪੁੱਛੂਗਾ ਭੋਗ ਪੈਣ ਲੱਗ ਗਏ।
ਚੱਕੀ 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 ਚੱਕੀ। ਹੈਲੋ, ਠੀਕ ਆ। ਅਗਲੇ ਦੇ ਖਾਣ ਆਉਣਾ ਹੁੰਦਾ ਏ।
ਮਾਸੜ ਬੋਲਦਾ ਉਹਨੂੰ ਕਿ ਜੈਤੋ ਵਾਲਾ ਤੇਰਾ।
ਹੈ ਬਾਹਰਲੇ ਤਾਂ ਆਈ ਰਹਿਣੇ ਆ ਬਈ, ਇਹ ਤਾਂ ਹਰੇਕ ਦੇ ਹੀ ਆਏ ਵੇ ਆ।
ਅੱਧੋ ਅੱਧ ਕਰ ਲਈ।
ਵੀਡੀਓ ਬਣਾਈ ਇਹਦੀ, ਤੂੰ ਕਹ ਮੇਰੇ ਕੈਮਰੇ 'ਚ ਪੂਰਾ ਨਹੀਂ ਆਉਂਦਾ ਕਿ ਛੋਟੇ 'ਚ ਵੀ ਨਹੀਂ ਆਉਂਦਾ।
ਯੈਸ, ਜਲੇਬੀ ਖਵਾ ਦੋ।
ਭੋਗ ਨਹੀਂ ਲਵਾਇਆ।
ਇਹ ਹੈ ਮੇਰੇ ਵੀਰੋ ਦਹੀਂ। ਵਿਆਹ ਵਾਲਾ ਮੁੰਡਾ ਮੈਂ
ਬੰਦਿਆਂ ਵਾਂਗੂ, ਬੰਦਿਆਂ ਵਾਂਗੂ ਤੇਰੇ ਵਿਆਹ ਤੇ ਫੇਰ ਹੀ ਕਰਾਂਗੇ ਨਾ ਕੰਮ।
ਤੂੰ ਇਹਦੇ ਤੇਰਾ ਆ ਰਿਹਾ ਛੱਡਿਆ ਵਾ ਤੈਨੂੰ ਉਧਰ ਆ ਰੇ।
ਝੋਟਾ ਝੋਟਾ ਛੱਡਿਆ। On record.
Shiromani Akali Dal.
Hello
ਸਤਿਗੁਰਾਂ ਦੀ ਰੱਬੀ ਬਾਣੀ ਦੇ
ਹੈਲੋ, ਕੀ ਕੰਮ ਆਇਆ ਸੀ ਤੂੰ?
ਕਰਾਏ ਧੁਰ ਕੀ ਬਾਣੀ ਸਗਲੀ ਚਿੰਤ ਮਿਟਾਈ ਬਾਣੀ ਗੁਰੂ ਹੈ ਬਾਣੀ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ।
ਕੀ ਕੰਮ ਆ ਰਿਹਾ? ਓਏ ਪਾਣੀ ਨੀ ਡੋਲਣਾ। ਚੱਕ ਬਚ ਗਈ। ਹਾਂਜੀ, ਬਸ ਹੋ ਗਈ ਸੇਵਾ, ਪੈ ਗਈ ਤੇਰੀ ਲੇਖੇ।
ਉਰੇ ਆ, ਉਰੇ ਆ। ਉਹ ਕੀ ਆ ਓਏ? ਲੋਕੀ ਜੁੱਤੀਆਂ ਟੰਗਦੇ, ਤੂੰ ਨਿੱਕਰ। ਅਸੀਂ ਕਿੱਥੇ ਟੰਗੀ ਆ?
ਦੱਸ ਦੇ।
ਕਾਨਫਰੰਸ ਚੱਲ ਰਹੀ ਹੈ, ਰਿਕਾਰਡ ਨਾ ਕਰ।
ਤੂੰ ਲੇਟ ਹੋ ਗਿਆ ਪਿਆਰ ਬਿੱਟੂ ਕੀ ਟੰਗੀ ਫਿਰਦਾ।
ਲੋਕ ਤਾਂ ਗੇਟਾਂ ਤੇ ਜੁੱਤੀਆਂ ਟੰਗਦੇ ਬਿੱਟੂ।
ਓ
ਇੱਧਰ ਤਾਂ ਨਹੀਂ ਬਾਹਰ ਦਾ।
ਜੇ
ਕੰਦੀ ਕਾ ਥੌਰੀ ਲੈ ਲਿਆ ਸੀ ਕੰਦੀ
ਤੇ ਜਿਹੜਾ ਸਭ ਦੇ ਵਿੱਚ ਲੱਗਦਾ
ਲਾ ਦੀ ਹੁੰਦਾ।
ਇਹ ਕੰਦੀ ਦਾ ਘਰ ਸੀਗਾ।
ਹੈ, ਜੀਵਨ ਹਾਰ
ਬਿੱਟੂ, ਮੈਂ ਵੀਡੀਓ ਵੇਖ ਚੁੱਕਿਆ ਜੋ ਟੰਗਿਆ।
ਯਾਰ ਇਹ ਤਾਂ ਐਸ ਜੀਪ ਦਾ ਪੁੱਛਦੇ ਆ।
ਸਾਲੇ ਦਾ ਉਹ ਹੁੰਦਾ।
ਪਰਮਾਤਮਾ
ਇਹ ਕਿੱਥੇ ਲਿਟਿਆ ਪਿਆ ਹੋਵੇ?
ਕੰਦੀ ਕੰਦੀ ਵਾਲੇ
ਚੁੱਪ।
ਓਏ ਕਿਹੜੇ ਘਰੇ ਆ?
ਇੱਥੇ ਹੀ ਆ ਸੁੱਤਾ।
ਘਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਸਭ ਤੇਰੇ।
ਚਲੋ ਚਲੋ ਚਲੋ।
ਜ਼ਿਕਰ ਆਉਂਦਾ ਹੈ ਕਿ ਇੱਕ ਦਿਨ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਧੰਨ ਬਾਬਾ ਸ਼੍ਰੀ, ਉਹਨਾਂ ਨੂੰ ਪੂਜਣ ਵਾਲੇ, ਮੰਨਣ ਵਾਲੇ ਵੱਖ-ਵੱਖ ਸਥਾਨਾਂ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੁਹਾਡੇ ਦਰਸ਼ਨ ਲਈ ਆਏ ਸੀ ਤੇ ਤੁਸੀਂ ਅਕਾਲ ਪੁਰਖ
ਅੱਬਾ ਗੁੱਸੇ ਹੋਈ ਜਾਂਦਾ, ਕਹਿੰਦਾ ਬਾਣੀ ਨਹੀਂ ਸੁਣਦੇ, ਚੱਲੇ ਆ।
ਧੱਕੇ ਨਾਲ ਬੰਦੇ ਬਹਾਉਂਦਾ ਉਹਨਾਂ ਨਾ ਉਹਦਾ ਇਕੱਠ, ਉਹਦਾ ਸੱਦ ਲੈਂਦਾ, ਉਹਦਾ ਕਹਿੰਦਾ ਸੱਦਿਆ ਨਹੀਂ, ਕਰ
ਬਹਿ ਜਾਓ ਯਾਰ, ਉੱਥੇ ਪੜਾ ਵਿਹਲਾ ਪਿਆ ਯਾਰ, ਦੱਸ।
ਉਹ ਤੈਨੂੰ ਕਿਹਾ ਸੀ ਪਾਲਾ
ਕਿਰਸ ਕਰਦਾ ਸੀ। ਨਹੀਂ ਨਹੀਂ, ਉਹਦਾ ਤਾਂ ਕਿਰਸ ਕਰਦਾ ਸੀਗਾ।
ਆਹੋ, ਚਾਰ ਟੋਟਰੂ ਆ, ਇਹਨਾਂ ਨੂੰ ਕਹਿੰਦਾ ਇਕੱਠ ਵਾਲੇ ਦੱਸ।
ਇਕੱਠ ਤਾਂ ਹਜੇ ਆਈ ਜਾਂਦਾ, ਉਹ ਸੰਗਤਾਂ ਤਾਂ ਦੂਰ ਤੱਕ ਦੇਗਾ ਮਾਰੋ ਦੂਰ ਤੱਕ।
ਬਾ ਫਿਰ ਜੇ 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 ਆਈ ਜਾਂਦੇ ਫਿਰ
ਇਕੱਠ ਨਹੀਂ ਹੋਇਆ।
ਇਕੱਠ ਨਹੀਂ ਹੋਇਆ ਯਾਰ। ਚੁੱਪ ਚੁੱਪ, ਉਹ ਆ ਗਏ, ਸੰਗਤ ਆਈ ਜਾਂਦੇ ਉਹਦੇ।
ਜੀ ਦੇ ਸਿਰ ਤੇ ਹੱਥ ਰੱਖਿਆ,
ਕੌਣ ਆ ਗਏ?
ਸੰਗਤ
ਆਈ ਜਾਂਦੀ ਸੰਗਤ ਬਹੁਤ ਆਈ ਜਾਂਦੀ।
ਬਾਬਾ ਸ਼੍ਰੀ ਚੰਦ ਕਹਿ ਦਿੱਤਾ ਵੀ ਇਹ
ਉਹ ਆਦਾ ਗੁਆਂਢ ਚ ਵਿਆਹ ਉਹਨਾਂ ਦੇ।
ਕੀ ਕਹਿੰਦਾ ਸੀਗਾ ਹੁਣ ਦੱਸ।
ਮੈਂ ਵੀਡੀਓ ਚੱਜ ਨਾਲ ਬਣਾ ਮੇਰਾ ਵੀਰ ਜੀ ਸਾਰਿਆਂ ਦੀ।
ਬੰਦੇ ਵਾਧੂ ਆ ਸਾਲਿਆ, ਕਰਦਾ ਹੋਰ ਲਿਆਉਂਦੇ ਆ।
ਹੋਰ ਲੈ।
ਭੈਣ ਦਾ ਖਾਣਾ ਪਸ਼ੂਆਂ ਨੇ ਖਾਣੇ ਆ।
ਉਹ ਸਮਾਨ ਆਏ ਮਗਾ ਯਾਰ, ਜਿਵੇਂ ਵਿਆਹ ਕਰਿਆ ਵਾ ਹੁੰਦਾ।
ਵਿਆਹ ਹੀ ਆ, ਤੈਨੂੰ ਕਿਹਨੇ ਕਿਹਾ ਮੇਰਾ ਵਿਆਹ? ਆਏ ਨਹੀਂ ਕਹਿਣਾ ਗਾ, ਦਿਲ ਤੋੜਦਾ ਤੂੰ ਮੇਰਾ।
ਪਤਾ ਕਿਹਦੇ ਨਾਲ? ਮੈਟ ਸੰਧੂ ਨਾਲ।
ਵਿਆਹ ਮੇਰਾ
ਮੈਟ ਸੰਧੂ ਨਾਲ।
ਉਹ ਮੂਲੀਆਂ ਛਿੱਲ ਕੇ ਤੇ ਰਹਿੰਦੀਆਂ ਮੂਲੀਆਂ।
ਬੈਠ।
ਓਏ ਮੂਲੀਆਂ।
ਇੱਥੋਂ ਪਤਾ ਲੱਗਦਾ ਵੀ ਇਹ ਵਿਆਹੇ ਹੋਏ ਆ, ਭਰਜਾਈਆਂ ਦੇ ਥੱਲੇ ਲੱਗੇ ਹੋਏ ਆ, ਪੂਰਾ ਕੰਮ ਕਰਦੇ ਆ ਵੇਖ ਲੈ।
ਆ ਵੀ ਵਿਆਹ ਬਾਈ ਆ ਜਿਹੜਾ
ਲੱਗੇ ਤਾਂ ਲੱਗੇ ਆ ਯਾਰ, ਕਿੱਡੀ ਗੱਲ ਆ।
ਹਾਂ ਵੇ ਆ ਵੀ
ਇਹ ਸਬਜ਼ੀ ਸੁਬਜ਼ੀ ਬਣਾਉਂਦੇ ਆ ਨਾ ਘਰੇ,
ਬਗਾਨੀ ਥੱਲੇ ਤਾਂ ਨਹੀਂ ਲੱਗੇ ਤੇਰੇ ਵਾਂਗੂ।
ਆ ਤੂੰ ਤਾਂ ਚੱਲ ਛੜਿਆ ਜੀ, ਤੇਰੀ ਤਾਂ ਹਜੇ ਹੈ ਨੀ ਗੀ।
ਸਬਜ਼ੀ ਸੁਬਜ਼ੀ ਬਣਾਉਂਦੇ ਆ ਨਾ।
ਬਗਾਨੀ ਥੱਲੇ ਤਾਂ ਨਹੀਂ ਲੱਗੇ ਤੇਰੇ ਵਾਂਗੂ।
ਇਹਦਾ ਕੱਟਿਆ ਜਾਣਾ, ਇਹਦਾ ਕੱਟਿਆ ਜਾਣਾ।
ਬਗਾਨੀ ਥੱਲੇ ਕੀ ਆ, ਇਹਦਾ ਕੱਟ ਦਾਂਗੇ। ਚੱਲ ਕੋਈ ਬੋਲ, ਹੋਰ ਬੋਲ।
ਗੋਪੀ ਕੱਟਣਾ ਕੌਣ ਨੀ
ਇੱਧਰ ਕਿਉਂ ਦੇਖ, ਹਾਂ ਦੇਖ ਦੇਖ, ਆਹ
ਐ ਮੈਂ ਮੈਂ ਪੂਰੇ ਹਣਾ ਦੱਸ। ਇਹ ਹੈਪੀ ਦੀ ਮਿਹਰਬਾਨੀ ਹੈ ਸਾਰੀ, ਜਿਹੜੇ ਟਮਾਟਰ ਚੀਰੀ ਜਾਂਦੇ ਮੈਂ। ਆ ਲਾ ਹੈਪੀ ਕਿਹੜਾ?
ਨਾਲੇ ਦੇਖ ਲੈ, ਕੱਲਾ ਕੱਲਾ ਪੀਸ ਉਵੇਂ ਹੀ ਆ।
ਆ ਆ ਆ ਆ ਜਵਾਕ ਨੂੰ ਜਮਾ ਨਹੀਂ ਚੀਰਨਾ ਆਉਂਦਾ, ਦੇਖ ਉਹਨਾਂ ਨੂੰ ਸਪੇਸ ਪੂਰਾ ਵੇਖਿਆ।
ਉਧਰ ਦੇਖ, ਕੱਲਾ ਕੱਲਾ ਪੀਸ ਇੱਕੋ ਜਿਹਾ, ਦੇਖ ਉਧਰ ਕਿਉਂ ਦੇਖ।
ਘਰ ਵਾਲੀਆਂ ਸਿਖਾਇਆ ਵਾ, ਸਿਖਾਇਆ ਵਾ ਘਰ ਵਾਲੀਆਂ ਦਾ।
ਇਹ ਚਿਹਰੇ ਦੇਖ ਲਓ।
ਸਹੀ ਗੱਲ ਆ।
ਕੌਣ ਹੁਣ ਕੈਮਰੇ ਦੇ ਮਗਰ ਕੌਣ ਹੈ, ਇਹ ਪਤਾ ਨਹੀਂ ਕਿਸੇ ਨੂੰ ਵੀ ਕੁਛ।
ਕੋਟ ਵਾਲਾ।
ਜੱਗੇ ਨੂੰ ਨਹੀਂ ਕਹਿੰਦੇ ਗੱਲ ਪੈ ਜਾਣਗੇ ਤਮਾਸ਼ਾ ਨੂੰ ਯਾਰ।
ਜੱਗੇ, ਅਰਦਾਸ ਹੋਈ ਜਾਂਦੀ, ਤੂੰ ਜੇਬਾਂ ਹੱਥ ਪਾਈ ਯਾਰ।
ਯਾਰ ਕਹਿੰਦੇ ਬਈ ਯਾਰ ਖੜੇ ਹੋ ਜਾਓ ਯਾਰ, ਜੇ ਕੋਈ
ਤੇਰੇ ਨਾਲ ਲੱਗਿਆ ਛੇ ਵਾਰ ਅਸੀਂ
ਕਿੱਥੇ ਲੱਗਿਆ ਨਾਲ?
ਕਿੱਥੇ ਆ ਯਾਰ।
ਮੈਂ ਆ ਨੱਪ ਕੇ ਉਧਰ ਲੱਗਿਆ।
ਜੇਬਾਂ 'ਚ ਹੱਥ ਪਾ ਕੇ ਬੈਠਾ ਯਾਰ ਤੂੰ,
ਇਹ ਹਜੇ ਨਹੀਂ ਨਾ ਯਾਰ, ਇਹ ਉਹਨਾਂ ਕਹਣਾ
ਹਾਂ,
ਗਲਤ ਗੱਲ ਆ ਤੇਰੀ ਬਾਲੀ।
ਆਦਰ ਸਤਿਕਾਰ ਨਾਲ ਖੜੇ ਤਾਂ ਹੋ ਜਾਓ ਯਾਰ ਬਾਈ ਯਾਰ, ਮਿਹਨਤ ਵਾਲੀ ਗੱਲ ਹੈ ਯਾਰ।
ਹਾਂ,
ਮੈਂ ਕੁਰਸੀ 'ਚ ਫਸਿਆ ਵਾਂ ਨਾ।
ਹੁਣ ਕਾਹਤੋਂ ਖੜਾ ਹੋਇਆ?
ਤੇ ਕਹਿੰਦਾ ਅੱਜ ਵੀ ਮੇਰਾ ਜੀ ਕਰਦਾ ਝਾੜੂ ਮਾਰਾਂ ਇੱਥੇ।
ਬਾਅਦ ਚ ਸਫਾਈ ਬੰਦ ਵੀ ਆਪਾਂ ਹੀ ਕਰਕੇ ਜਾਣਾ, ਜਿੰਦਾ ਲਾਉਣਾ ਇਹਨੂੰ। ਅਸੀਂ
ਓਏ ਤੇਜ਼ ਬਾਹਲੀ ਤੁਰਦਾ, ਮੈਂ ਕਿਹਾ ਹੌਲੀ ਤੁਰਨ ਦੀ ਪ੍ਰੈਕਟਿਸ ਕਰ।
ਉਹ ਲਾਵਾਂ ਤੇ ਭੈਣਾ ਤੇਜ਼ ਹੀ ਲੰਘ ਜਾਏਗਾ ਤੂੰ ਅੱਗੇ ਨੂੰ।
ਬਾਹਲੀ ਤੇਜ਼ ਤੁਰਦਾ, ਮੈਂ ਕਿਹਾ ਹੱਥ ਫੜ ਕੇ ਤੁਰੇਗਾ, ਹੌਲੀ ਹੌਲੀ ਤੁਰਨਾ। ਇਹਦਾ ਇਹਦਾ ਐਂ ਜਾਂਦਾ ਸਕੂਟਰ
ਲਿਆ ਅੱਜ ਪ੍ਰੈਕਟਿਸ ਕਰ।
ਲਾਵਾਂ ਚ ਕਿਹੜਾ ਹੱਥ ਫੜਦੇ ਹੁੰਦਾ?
ਮੂੰਹ ਪੈਲਸ 'ਚ ਤੁਰੇਗਾ।
ਅੱਜ ਮੈਂ ਜੱਗਵੀਰ ਬਣਦਾ, ਤੂੰ ਉਹ ਬਣ।
ਨਹੀਂ, ਤੂੰ ਮੇਰੇ ਘਰ ਵਾਲੀ ਬਣਾ ਦੇ, ਹਰ ਦੀ ਅਰਦਾਸ ਹੋ ਲੈਂਦੇ।
ਜੱਗਿਆ ਓਏ, ਓ ਜੱਗੇ, ਜੱਗੇ, ਅਰਦਾਸ ਦਾ ਤੇਰਾ ਧਿਆਨ ਹੀ ਨਹੀਂ, ਜਲੇਬੀ ਦੀ ਨਿਗਾਹ ਤੇਰੀ।
ਤੱਕਲੇ ਵਾਂਗੂ ਸਿੱਧੀਆਂ ਜਲੇਬੀਆਂ ਕਢਾ ਦੇ।
ਤਰੇ ਪਾਰ ਗੁਰ ਪਾਰ ਉਤਾਰਨ ਹਾਰ, ਗੁਰ ਪਾਰ ਉਤਾਰਨ ਹਾਰ। ਸਤਿ ਸ੍ਰੀ ਅਕਾਲ ਕਾ ਖਾਲਸਾ। ਚਲੋ ਚਲੋ, ਹੌਲੀ ਹੌਲੀ ਤੁਰੋ, ਹੌਲੀ ਹੌਲੀ।
ਘੁੰਡ ਦਾ ਕੱਢ ਲਾ। ਤੁਰਦਾ ਵੇ ਮੁੱਦੇ ਜਾਣਿਆ, ਤੁਰਦਾ ਨਹੀਂ
ਹਰ ਹਰ ਪਹਿਲੜੀ
ਚੱਲ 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 ਚੱਲ, ਲੜ ਪਈਆਂ, ਲੜ ਪਏ।
ਅੱਜ ਮੈਂ ਮੈਂ ਨਹੀਂ ਰਹਿਣਾ ਤੇਰੇ ਨਾਲ।
ਘਰ ਆ ਕੇ ਲੱਫੜ ਮਾਰਦਾ ਓਏ।
ਮੇਰੀ ਢੂਹੀ ਦੱਬਦੀ, ਮੇਰੀ ਮੀਰਾ ਢੂਹੀ ਦੱਬਦੀ ਆ।
ਸਮਝਾ ਲੈ ਇਹਨੂੰ।
ਛੱਡਦਾ ਪੱਲਾ।
ਛੱਡ ਤਾਂ ਬਾਰਾਂ ਚ।
ਰਾਹ ਚ ਪੱਲਾ ਛਡਾ ਗਈ। ਓਏ ਬਾਹਲਾ ਵਧੀਆ ਤਾਂ ਮੈਨੂੰ ਦੇ ਦੇ, ਬਸ ਰਹਿਣ ਦੇ, ਹੁਣ ਨਾ ਬਣਾਈ।
ਹੈਲੋ,
ਹੈਲੋ,
ਹਾਂ,
ਜੀ ਗੱਲ ਆ,
ਬਸ ਪਾਤਾ, ਬਸ ਇਹਦੇ ਪਾਤਾ।
ਸਰੋਪਾ ਬਾਰਾਂ ਇਹਨੂੰ ਸਮਝ ਲਾ ਤੂੰ ਯਾਰ।
ਮਿਹਨਤ ਵਾਲੀ ਗੱਲ ਆ। ਪਹਿਲੇ ਦਿਨ ਪਾਇਆ ਭਰਾਵਾ,
ਨਾ, ਇਹ ਨਹੀਂ ਮਿਲਣਾ, ਇਹ ਨਹੀਂ ਮਿਲਣਾ ਹੁਣ ਬਸ।
ਤਾਂ ਢੂਹੀ ਹਲਾ ਦੇਗਾ ਮੇਰੇ ਅੱਗੇ।
ਆਹਾ, ਸਲਾਦ ਬੜਾ ਵਧੀਆ ਚੀਰਿਆ ਬਿੱਟੂ।
ਕਿੰਨੇ ਸੋਹਣੇ ਵੇਟਰ ਹਨ।
ਪ੍ਰੋਫੈਸ਼ਨਲ ਵੇਟਰ ਲਿਆਂਦੇ ਵੇ ਆ। ਦੇਖ
ਲੈ ਤੇਰਾ ਗੱਲ ਬਾਬੂ ਦੇ ਦੇ
ਓਏ ਓਏ, ਉਹੀ ਗੱਲ ਹੋ ਗਈ ਨਾ, ਲੰਗਰ ਚੱਲ ਪਿਆ ਤੁਸੀਂ ਆ ਗਏ।
ਤੂੰ ਪੱਲਾ। ਆਹ ਕਰ ਮੂੰਹ ਦਿਖਾ, ਮੂੰਹ ਦਿਖਾ।
ਲੰਗਰ ਚੱਲਿਆ ਤੁਸੀਂ ਆ ਗਏ ਉਦੋਂ ਹੀ।
ਨਾ ਡੱਬਾ ਵੀ ਲਿਆ ਯਾਰ, ਡੱਬਾ ਲਿਆ ਨਾਲ ਮੋਤੀ ਵਾਲਾ।
ਸਾਡੇ ਦੱਖਣੀ ਸਿੱਖ ਪਹੁੰਚ ਚੁੱਕੇ ਆ।
ਇਹਨਾਂ ਨੂੰ ਸਮੈਲ ਸਮੁਲ ਜਾ ਵੜਦੀ ਆ ਵੀ ਚੱਲ ਪਿਆ ਲੰਗਰ ਸ਼ੁਰੂ ਹੋ ਗਿਆ।
ਤੁਸੀਂ ਕਦੋਂ ਕੋ ਆਏ? ਫੋਨ ਹੀ ਨਹੀਂ ਲਾਇਆ ਯਾਰ, ਗਏ ਇਕੱਠੇ, ਫੋਨ ਤਾਂ ਲਾਓ। ਕਿੰਨੇ ਕਿੰਨੇ ਵਜੇ ਆਏ ਤੁਸੀਂ?
ਤੁਹਾਨੂੰ ਨਹੀਂ ਪਤਾ ਜਾਣਾ ਜੱਗੇ ਤੈਨੂੰ
ਨਹੀਂ ਨਹੀਂ, ਤੁਸੀਂ ਮੈਨੂੰ ਆਏ ਨਹੀਂ ਕਹੇ, ਆਰਾਮ ਨਾਲ ਆਵਾਂਗੇ ਯਾਰ।
ਤੇ ਆਰਾਮ ਨਾਲ ਹੀ ਆਏ ਆ। ਪਾਉਣ ਦਾ ਹਿਸਾਬ ਨਹੀਂ ਜੱਗੇ ਨੂੰ ਤੇਲ।
ਓਏ ਇਹਨੂੰ ਕੋਈ ਚੀਜ਼ ਵਰਤਾਉਣ ਨਹੀਂ ਲਾਉਣਾ, ਇਹਦੇ ਹੱਥਾਂ 'ਚ ਤੇਲ ਦੀ ਸਮੈਲ ਆਊ।
ਤੂੰ ਚੱਲ ਫਿਰ ਆਇਆ
ਮੈਂ ਵੀਡੀਓ ਬਣਾਉਣਾ, ਤੂੰ ਚੱਕ ਲਾ ਦੇ।
ਆਇਆ, ਮੈਂ ਵੀ ਨਾਲ ਲੱਗਣਾ।
ਜਲੇਬੀ ਜੀ ਜਲੇਬੀ, ਵਾਹਿਗੁਰੂ। ਹਿਲਾ ਕੇ ਹਿਲਾ ਕੇ ਬੂੰਦੀ ਨੂੰ ਲਾਡੀ, ਹਿਲਾ ਕੇ।
ਉਹ ਸਬਜ਼ੀਆਂ ਲੱਗਿਆ ਨਹੀਂ ਕੀ ਲੱਗਿਆ?
ਭਿੰਦਰ, ਕਮਾਂਡ ਤੇਰੀ ਢਿੱਲੀ ਐ ਐਤਕੀ। ਆ ਕੀ
ਬਾਬਾ ਪ੍ਰਸ਼ਾਦ ਵੀ ਦੇ ਗਿਆ ਨਾ।
ਆ ਫੜ, ਥਾਲ ਫੜ ਲੈ ਯਾਰ। ਵੀਰੇ, ਇੱਕ ਕੰਮ ਕਰ ਲਓ ਇੱਕ ਟਾਈਮ।
ਥਾਲ ਫੜੀ ਅੰਦਰ ਰੱਖਿਆ।
ਵਾਹਿਗੁਰੂ ਜੀ।
ਪ੍ਰਸ਼ਾਦਾ ਜੀ।
ਜੂਠੇ ਭਾਂਡੇ ਦੀ ਸੇਵਾ ਨਾ ਜਿਹੜੀ ਤੁਸੀਂ ਲਈ ਜਾਂਦੇ ਆ। ਆਹ ਤਾਂ ਤਰ ਗਿਆ ਸੇਵਾ, ਤੂੰ ਵੀ ਲੈ ਗਿਆ ਬਸ ਨੰਬਰ, ਹੁਣ ਮੈਂ ਹੀ ਰਹਿ ਗਿਆ।
ਹਾਂ, ਗੁਰਦੁਆਰੇ ਟੇਕ ਆਉਂਦਾ ਮੱਥਾ।
Too much late.
ਮੱਥਾ ਗੁਰਦੁਆਰੇ ਟੇਕ ਆਉਂਦਾ। ਸਤਿਨਾਮ ਵਾਹਿਗੁਰੂ। ਜੱਗੇ ਬਹੁਤ ਆ, ਜੱਗੇ ਬਹੁਤ ਆ। ਸੁੱਖੇ ਕੁਛ ਹੋਰ ਚਾਹੀਦਾ ਹੋਵੇ?
ਧੰਨਵਾਦ।
ਪੱਕੀ ਗੱਲ ਆ। ਇੱਧਰ ਦੇ ਪ੍ਰਸ਼ਾਦੇ ਸੁੱਖੇ ਨੂੰ ਯਾਰ, ਭੁੱਖਾ ਭੁੱਖਾ ਬੈਠਾ ਵਿਚਾਰਾ। ਸ਼ਰਮ ਕਰ ਲਾ, ਉੱਠ ਖੜ।
ਇੱਕ ਰੋਟੀ ਦੀ ਹੋਰ ਸਲਾਹ ਬਣੀ, ਇੱਕ ਸਮਾਨ ਮੁੱਕ ਨਹੀਂ ਰਿਹਾ।
ਗਿਆਨੀ ਭੈਣ ਰੋਟੀ ਬੜੇ ਸਵਾਦ ਨਾਲ ਖਾਂਦੇ, ਨਿੰਬੂ ਨਿਚੋੜ ਕੇ। ਹੁਣ ਕਿ ਦੁਬਾਰਾ ਨਿਚੋੜੀ।
ਇਹਨੂੰ ਬੜਾ ਨਿੰਬੂ ਨੂੰਬੂ ਰੱਖਿਆ ਤੁਸੀਂ, ਕੀ ਚੱਕਰ ਆ? ਹੈਂ,
ਗੱਲ ਸੁਣੀ, ਗੱਲ ਸੁਣੀ।
ਸੁਣਾ।
ਕੋਟ ਵਾਲੇ ਲਾਂਭਾ ਦੇ।
ਹੈਂ?
ਕੋਟ ਵਾਲੇ ਲਾਂਭਾ ਦੇ।
ਕੀ ਲਾਂਭਾ ਦੇ ਕੇ?
ਪਤਲਾ ਜਿਹਾ ਦਹੀਂ ਆ ਭੈਣ।
ਬਾਈ ਲਾਂਭਾ।
ਉਧਰ ਬੂੰਦੀ ਭੈਣ ਤਾਰਿਆਂ ਨੂੰ ਚੀਨੀ ਪਈ ਨਾ, ਇੱਥੇ ਕੁਝ ਵੀ ਨਹੀਂ ਭੈਣ।
ਓਏ। ਲਾਂਭਾ ਤੇਰੇ ਸਿਰ।
ਹਾਂ।
ਉਹ ਨਾ ਬੂੰਦੀ ਪਾਣੀ ਵਰਗੀ।
ਹਲਵਾਈਆਂ ਕੋਲੇ ਖੜਾ ਕੌਣ ਸੀਗਾ?
ਆਹਾ।
ਆ ਚੱਕ ਲੈ, ਭਾਵੇਂ ਕਸਰ ਪੂਰੀ ਕਰਤੀ ਮੈਂ।
ਨਹੀਂ, ਤੂੰ ਕਹੇਗਾ ਕੱਲਾ ਉਹ।
ਮੈਂ ਤਾਂ ਪਹਿਲਾਂ ਨਹੀਂ ਪਤਾ।
ਤੂੰ ਖਾ ਗਿਆ, ਨਿਕਲ ਚੱਲਿਆ ਓਏ।
ਹਜੇ ਇੱਥੇ ਹੀ।
ਵਰਤਾ ਦੇ ਨਾ ਨਾਲ ਲਾ ਕੇ, ਨਾਲ ਲਾ ਕੇ ਵਰਤਾ ਦੇ।
ਲੈ।
ਸਪੈਸ਼ਲ ਗਲਾਸ ਲਿਆ ਤੈਨੂੰ, ਦੇਖ ਲੈ।
ਬਾਬਾ, ਮੈਂ ਕਿਹਾ ਜੂਠਾ ਗਲਾਸ ਅੰਦਰ ਪਿਆ।
ਨਹੀਂ, ਗਲਾਸ ਸਪੈਸ਼ਲ ਆ। ਲਈ ਫਿਰਦੇ ਆ ਪੜਾਅ ਚ। ਓਏ ਉੱਠ ਖੜੋ, ਸਾਰੇ ਉੱਠ ਖੜੇ। ਅੱਛਾ, ਹੈਂ? ਓਏ ਉੱਠ ਖੜ ਗਿਆ ਨੀ। ਕਿੱਥੇ ਹੁਣ ਬੈਠੇ ਨੇ ਸਾਰੇ? ਉੱਠ ਖੜੇ, ਤੁਸੀਂ ਨਹੀਂ ਉੱਠੇ। ਜੇ ਮੰਦਰ ਤੇ ਨਹੀਂ ਲੱਗੀਆਂ ਮੂਰਤੀਆਂ।
ਇਹ ਜੈਪੁਰੋਂ ਲਿਆਂਦੀਆਂ ਮੂਰਤੀਆਂ। ਕੀ
ਇਹ ਵੀਰੇ ਮਿੱਠਾ ਖਾਂਦਾ।
ਹੈਲੋ, ਇੰਨੀਆਂ ਜਲੇਬੀਆਂ ਤਾਂ ਇਹਦਾ ਹਜੇ ਹੋਰ ਮਿੱਠਾ ਡੀਕਦਾ।
ਰੋਟੀ ਤੋਂ ਬਾਅਦ ਮਿੱਠਾ ਮਿੱਠਾ ਖਾਂਦਾ ਆ, ਬਾਹਰੋਂ ਹੀ ਆਇਆ ਵਾ।
ਆ ਕੈਨੇਡਾ ਵਾਲਾ, ਇਹ ਕੈਨੇਡਾ ਵਾਲਾ।
ਚਾਰ ਵਾਰੀ ਫੈਲਾ
ਦੇਸ਼ ਦਾ ਨਾਮ ਲੈ।
ਅਮਰੀਕਾ, ਆਸਟ੍ਰੇਲੀਆ।
ਆਸਟ੍ਰੇਲੀਆ।
ਸਾਰੇ ਵੀਜ਼ੇ ਲੱਗੇ।
ਦੇ ਹੁਣ ਪੰਜ ਸੌ ਰੁਪਏ ਦੇ, ਪੰਜ ਸੌ ਰੁਪਏ ਦੇ, ਪੰਜ ਸੌ ਤੋਂ ਘੱਟ ਨਾ ਦੇਈਂ।
ਲੈ ਚੱਕ ਮੋਟਰਸਾਈਕਲ। ਕੋਈ ਨਹੀਂ ਦਿੰਦੇ, ਬਹਿ ਜਾਓ ਇੱਥੇ, ਪ੍ਰਸ਼ਾਦ ਦਾ ਛਕੋ।
ਇਹ ਤਾਂ ਆਪ
ਤੇ ਗਾਂਹ ਮੈਂ ਸਿਫਾਰਸ਼ ਪਾ ਦਿੰਦਾ ਤੈਨੂੰ ਬਾਹਰ ਲੈਣ। ਮੈਂ ਤਾਂ ਇੱਧਰ ਲਈ ਗਿਆ, ਉਹ ਉਹੀ ਤਿਆਰ ਹੋਇਆ ਮੈਂ ਬਸ ਇੱਧਰ ਲਈ ਜਾਂਦਾ।
ਤੂੰ ਨਾ ਚਾਰਾਂ ਦੇਸ਼ਾਂ ਦੇ ਕੋਲੇ ਪੈਸਾ ਇੱਕ ਨਹੀਂ ਦਿੱਤਾ।
ਉਹ ਮੈਂ
ਇਹਨੂੰ
ਉਹਦਾ ਮਾੜਾ ਜਿਹਾ ਕੱਪੜਾ ਮਾਰ ਕੇ ਗੱਡੀ ਖੜਾ।
ਤਸੱਲੀ ਕਰਾ ਕੇ ਉੱਠੇ ਆ ਨਾ, ਪੂਰੀ ਤਸੱਲੀ ਕਰਾ ਕੇ ਉੱਠੇ ਆ।
ਮੈਂ ਕਿਹਾ ਡੱਬਾ ਤੁਹਾਨੂੰ ਫਿਰ ਬਾਅਦ ਚ ਮਿਲੂਗਾ ਨਾ ਸਾਰਿਆਂ
ਇਹ ਮਾਰ ਆਇਆ ਨਿਗਾਹ ਰਸੋਈ ਚ, ਮੰਨ ਚਾਹੇ ਨਾ ਮੰਨ, ਰਸੋਈ ਚ ਜਾਇਆ ਨਾ ਤੂੰ।
ਸ਼ਰਮਨ ਵਾਲੇ ਡੱਬੇ ਪਏ
ਇੱਥੋਂ ਭੇਜਦੇ ਯਾਰ, ਇੱਧਰ ਵੀ ਅੱਖਾਂ ਤੇ।
ਪਏ ਆ, ਸ਼ਰਮਨ ਵਾਲੇ ਡੱਬੇ ਲੈ ਕੇ ਆਵਾਂ ਮੈਂ? ਮੈਨੂੰ ਐ ਕਰੇ ਤੂੰ ਲੈ ਆ।
ਯਾਨੀ ਇੱਕ ਐਨਕ ਲਾ ਕੇ ਦਿਖਾਈ।
ਓਏ ਹੋਰ ਹੀ ਜਰਾ।
ਖਿੱਚ ਖਿੱਚ ਖਿੱਚ। ਹਾਂ, ਹਣ ਝਾਕੀ। ਅੱਖਾਂ ਖੋਲ, ਅੱਖਾਂ ਖੋਲ। ਬੰਦਾ ਕਿੱਧਰ ਨੂੰ ਝਾਕ ਰਿਹਾ ਦੱਸੋ।
ਉਹ ਜਾ ਯਾਰ।
ਐਨਵਰਸਰੀ ਦਾ ਇੱਥੇ ਹੀ ਸਾਰਤਾ ਅੱਜ ਭੰਡਾਰੇ।
ਹਾਂ, ਹੈਪੀ ਐਨੀਵਰਸਰੀ, ਹੈਪੀ ਐਨੀਵਰਸਰੀ।
ਅੱਜ
ਹਾਂ, ਅੱਜ ਵਿਆਹ ਦਾ ਦਿਨ ਸੀਗਾ। ਐਨੀਵਰਸਰੀ ਪਤਾ ਕੀ ਹੋਈ ਤੈਨੂੰ? ਪਤਾ ਤੈਨੂੰ? ਤੇਰੇ ਭਾਂਡੇ ਸਾਰੇ ਧੋਣ ਵਾਲੇ ਪਏ ਆ ਉਧਰ ਵੀ। ਇਹਨੂੰ ਹੋਰ ਦਵਾਂ ਜਲੇਬੀਆਂ? ਜਲੇਬੀ ਹੋਰ? ਉੱਥੇ ਕਿੰਨਾ ਰਾਸ਼ਨ ਖਾ ਕੇ ਆਇਆ, ਹੁਣ ਤੂੰ ਫੇਰ ਇੱਥੇ ਆ ਕੇ ਬਹਿ ਗਿਆ। ਓਏ, ਪਹਿਲਾਂ ਉੱਥੋਂ ਤੈਨੂੰ ਮਹਾਂ ਠਾਇਆ, ਹੁਣ ਇੱਥੇ ਆ ਕੇ ਬਹਿ ਗਿਆ।
ਇਹ ਸਪੈਸ਼ਲ ਆ।
ਕੀ ਸਪੈਸ਼ਲ ਆ?
ਸਪੈਸ਼ਲ ਬਣਵਾਏ।
ਕੀ ਵਿੱਚ ਦੂਜਾ ਸਮਾਨ ਤਾਂ ਨਹੀਂ ਪਾਈ ਬੈਠੇ ਕਿਤੇ?
ਇਹ ਤਾਂ ਸਾਨੂੰ
ਖਾ ਕੇ ਤਾਂ ਵੇਖ ਟੰਗ ਜੀ ਕਹਾਂ।
ਇਹ ਤਾਂ ਸਾਨੂੰ ਪਤਾ ਜਾਂ ਜਲੇਬੀਆਂ ਬਣਾਉਣ ਵਾਲੇ ਨੂੰ ਪਤਾ।
ਪੈਲ ਪਤਾ ਹੀ ਬਣਵਾਈ ਗਿਆ ਕਿ
ਸਪੈਸ਼ਲ ਜਲੇਬੀ ਹੈ। ਗੁਰਤੇਜ, ਉਹ ਪਵਾਈ ਹੱਥ।
ਰੋਟੀ ਕਿੱਥੇ ਲਿਆ ਬਈ?